Police ਹਿਰਾਸਤ 'ਚ ਹੋ ਰਹੀਆਂ ਮੌਤਾਂ ਦੀ ਸੰਖਿਆ 'ਚ ਉਸ ਵੇਲੇ ਇੱਕ ਹੋਰ ਮੌਤ ਦਾ ਇਜ਼ਾਫਾ ਹੋ ਗਿਆ ਜਦੋਂ jalandhar ਪੁਲਿਸ ਦੇ ਵੱਲੋਂ ਨਸ਼ਾ ਤਸਕਰੀ 'ਚ ਪੁੱਛਗਿੱਛ ਦੇ ਲਈ ਲਿਆਂਦੇ ਸੁਖਵਿੰਦਰ ਨਾਮਕ ਵਿਅਕਤੀ ਦੀ ਮੌਤ ਹੋ ਗਈ। ਦਰਅਸਲ punjab ਸਰਕਾਰ ਦੇ ਆਦੇਸ਼ਾਂ ਤੋਂ ਬਾਅਦ ਸੂਬੇ 'ਚ ਪੁਲਿਸ ਵੱਲੋਂ ਨਸ਼ਾ ਤਸਕਰੀ ਤੇ ਠੱਲ ਪਾਉਣ ਦੇ ਲਈ ਮੁਹਿੰਮ ਵਿੱਢੀ ਗਈ ਹੈ ਤੇ ਇਸੇ ਹੀ ਮੁਹਿੰਮ ਦੇ ਤਹਿਤ ਬੀਤੇ ਦਿਨੀ ਪੁਲਿਸ ਨੇ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀ। ਕਾਬੂ ਕੀਤੇ ਇਹਨਾਂ ਵਿਅਕਤੀਆਂ ਨੇ ਪੁੱਛਗਿੱਛ ਦੌਰਾਨ ਆਪਣੇ ਨਾਲ ਅੰਮ੍ਰਿਤਸਰ ਦੇ ਇੱਕ ਹੋਰ ਵਿਅਕਤੀ ਦੇ ਸ਼ਾਮਲ ਹੋਣ ਦਾ ਖੁਲਾਸਾ ਕੀਤਾ ਤਾਂ ਪੁਲਿਸ ਨੇ ਅੱਠ ਜੂਨ ਨੂੰ ਅੰਮ੍ਰਿਤਸਰ ਤੋਂ ਸੁਖਵਿੰਦਰ ਨਾਮ ਦੇ ਸੁਨਿਆਰੇ ਨੂੰ ਗ੍ਰਿਫਤਾਰ ਕਰ ਲਿਆ, ਪਰ ਇਸ ਪੁੱਛਗਿੱਛ ਦੌਰਾਨ ਅਚਾਨਕ ਹੀ ਸੁਖਵਿੰਦਰ ਦੀ ਮੌਤ ਹੋ ਗਈ। ਪੁਲਿਸ ਬੇਸ਼ੱਕ ਇਸ ਘਟਨਾ ਨੂੰ ਕੁਦਰਤੀ ਕਰਾਰ ਦੇ ਰਹੀ ਹੈ, ਪਰ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਸੁਖਵਿੰਦਰ ਦੀ ਮੌਤ ਲਈ ਪੁਲਿਸ ਹੀ ਜ਼ਿੰਮੇਵਾਰ ਹੈ। ਉਹਨਾਂ ਕਿਹਾ ਕਿ ਸੁਖਵਿੰਦਰ ਬਿਮਾਰੀ ਦੌਰਾਨ ਹਸਪਤਾਲ 'ਚ ਦਾਖਲ ਸੀ, ਪਰ ਉਹ ਹਸਪਤਾਲ 'ਚੋਂ ਅਚਾਨਕ ਗਾਇਬ ਹੋ ਗਿਆ, ਯਾਨੀ ਕਿ ਪੁਲਿਸ ਨੇ ਬਿਨਾਂ ਜਾਣਕਾਰੀ ਦੇ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ, ਜਿਸ ਦੇ ਚੱਲਦਿਆਂ ਉਸ ਦੀ ਮੌਤ ਹੋ ਗਈ। ਪਰ ਉਧਰ ਪੁਲਿਸ ਦਾ ਕਹਿਣਾ ਹੈ ਕਿ ਸੁਖਵਿੰਦਰ ਦੀ ਮੌਤ ਹਿਰਾਸਤ 'ਚ ਨਹੀਂ ਬਲਕਿ ਹਸਪਤਾਲ ਵਿੱਚ ਹੀ ਹੋਈ ਹੈ। ਇਸ ਦੇ ਨਾਲ ਹੀ ਪੁਲਿਸ ਨੇ ਇਹ ਵੀ ਦਾਅਵਾ ਕੀਤਾ ਕਿ ਸੁਖਵਿੰਦਰ ਵੀ ਨਸ਼ਾ ਤਸਕਰੀ 'ਚ ਸ਼ਾਮਲ ਸੀ ਤੇ ਉਸਨੇ ਮੌਤ ਤੋਂ ਪਹਿਲਾਂ ਇਹ ਕਬੂਲ ਵੀ ਕੀਤਾ ਸੀ। ਪੁਲਿਸ ਦੀ ਹਿਰਾਸਤ 'ਚ ਮੌਤ ਦਾ ਇਹ ਮਾਮਲਾ ਕੋਈ ਪਹਿਲੀ ਵਾਰ ਸਾਹਮਣੇ ਨਹੀਂ ਆਇਆ, ਸਗੋਂ ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ 'ਚ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆ ਚੁੱਕਾ ਹੈ, ਜਿੱਥੇ ਪੁਲਿਸ ਨੇ ਹਸਪਤਾਲ 'ਚੋਂ ਇੱਕ ਕੈਦੀ ਨੂੰ ਹਸ- ਪੁੱਛਗਿੱਛ ਲਈ ਜ਼ਬਰਦਸਤੀ ਚੁੱਕਿਆ ਸੀ ਤੇ ਬਾਅਦ ਵਿੱਚ ਉਸ ਦੀ ਮੌਤ ਹੋ ਗਈ ਸੀ।
ਸੁਖਜਿੰਦਰ ਸਿੰਘ ਦਾ ਮਾਮਲਾ ਹੈ ਕਿ ਸੱਤ ਛੇ ਚੌਦਾਂ ਨੂੰ ਇੱਕ ਅਸੀਂ ਜੀ- ਜੀਤ ਨਾਂ ਦਾ ਬੰਦਾ ਫੜਿਆ ਸੀ, ਜਿਹਦੇ ਕੋਲੋਂ ਹੈਰੋਇਨ ਫੜੀ ਗਈ ਸੀ। ਉਹਦੀ ਪੁੱਛਗਿੱਛ ਦੇ ਉੱਤੇ ਸੁਖਜਿੰਦਰ ਸਿੰਘ ਨੋਮੀਨੇਟ ਹੋਇਆ ਸੀ, ਜਿਹਨੂੰ ਕੱਲ੍ਹ ਅੰਮ੍ਰਿਤਸਰ ਤੋਂ ਮਜੀਠਾ ਰੋਡ ਤੋਂ ਗ੍ਰਿਫਤਾਰ ਕੀਤਾ ਸੀ। ਗ੍ਰਿਫਤਾਰ ਕਰਨ ਤੋਂ ਬਾਅਦ ਸਾਨੂੰ ਅਲੱਗ-ਅਲੱਗ ਜਗ੍ਹਾ 'ਤੇ ਲੈ ਕੇ ਗਿਆ, ਜਿਨ੍ਹਾਂ ਨੂੰ ਇਹ ਸਪਲਾਈ ਕਰਦਾ ਰਿਹਾ। ਸ਼ਾਮ ਨੂੰ ਕਰੀਬ ਕੋਈ ਪੌਣੇ ਕੁ ਗਿਆਰਾਂ ਵਜੇ ਦੇ ਕਰੀਬ ਇਹਨੇ ਆਪਣੀ ਛਾਤੀ 'ਚ ਦਰਦ ਮਹਿਸੂਸ ਕੀਤੀ, ਜਿਹਨੂੰ ਫੌਰਨ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰ ਸਾਹਿਬ ਨੇ ਮਾਡਰਨ ਹਸਪੀਟਲ ਇਹਨੂੰ ਦਾਖਲ ਕਰਾਇਆ ਗਿਆ, ਜਿੱਥੇ ਡਾਕਟਰ ਸਾਹਿਬ ਨੇ ਇਹਦਾ ਟਰੀਟਮੈਂਟ ਕੀਤਾ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਜਾ ਕੇ ਕੋਈ ਕਰੀਬ ਘੰਟੇ ਡੇਢ ਘੰਟੇ ਤੋਂ ਬਾਅਦ ਇਹਨਾਂ ਦੀ ਡੈਥ ਹੋ ਗਈ। ਇਹ ਜ- ਇਹ ਸ਼ੂਗਰ ਦਾ ਮਰੀਜ਼ ਵੀ ਸੀ, ਹਾਈ ਬੀ ਪੀ ਦਾ ਵੀ ਨੁਕਸ ਸੀ ਇਹਨੂੰ। ਇੱਕ ਇਹਦਾ ਪੈਰ ਦੇ ਉੱਤੇ ਵੀ ਉਂਗਲਾਂ ਕੱਟੀਆਂ ਹੋਈਆਂ। ਸਿਰਫ ਸ਼ੂਗਰ ਵਧਣ ਕਰਕੇ ਇਹ ਸਾਰਾ ਇਹ ਹੋਇਆ। ਬਾਕੀ ਇਸ ਸੰਬੰਧੀ ਐਸ ਐਸ ਪੀ ਸਾਹਿਬ ਨੇ ਡੀ ਸੀ ਸਾਹਿਬ ਨੂੰ ਰਿਕੁਐਸਟ ਕਰਕੇ ਜੁਡੀਸ਼ਰੀ ਇਨਕੁਆਇਰੀ ਬਿਠਾਈ ਹੈ। ਉਸ ਸੰਬੰਧ ਦੇ ਵਿੱਚ ਜੁਡੀਸ਼ਰੀ ਇਨਕੁਆਇਰੀ ਚੱਲ ਰਹੀ ਹੈ। ਉਸ ਤੋਂ ਬਾਅਦ ਜੋ ਵੀ ਜੁਡੀਸ਼ਰੀ ਇਨਕੁਆਇਰੀ ਤੋਂ ਬਾਅਦ ਸਾਹਮਣੇ ਆਏਗੀ ਗੱਲ, ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।